ਪੰਜਾਬੀ ਦੇ ਨਾਲ ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਅਸੀਂ ਅਕਸਰ ਕਹਿ ਦਿੰਦੇ ਹਾਂ ਵੀ ਘਪਲੇ ਤਾਂ ਵੱਡੇ ਅਫਸਰ ਕਰਦੇ ਨੇ, ਸਰਕਾਰੀ ਮੁਲਾਜ਼ਮ ਕਰਦੇ ਨੇ, ਪਰ ਕੁਝ ਘਪਲੇ ਇਸ ਤਰ੍ਹਾਂ ਦੇ ਵੀ ਹੁੰਦੇ ਨੇ। ਪਿੰਡ ਦੇ ਵਿੱਚ ਇੰਟਰਲੌਕ ਇੱਟਾਂ ਨੂੰ ਲੈ ਕੇ ਪਿੰਡ ਵਾਸੀਆਂ ਨੇ ਇਲਜ਼ਾਮ ਲਗਾਏ ਕਿ ਕੁਝ ਇੱਕ ਘਰਾਂ ਨੇ ਇੰਟਰਲੌਕ ਇੱਟਾਂ ਜੋ ਗਲੀ ਦੇ ਵਿਕਾਸ ਦੇ ਲਈ ਲਗਾਈਆਂ ਗਈਆਂ ਸੀ, ਉਹ ਪੁੱਟ ਕੇ ਆਪਣੇ ਘਰਾਂ ਦੇ ਵਿੱਚ ਚੌਂਕ ਤਿਆਰ ਕਰ ਲਏ ਤੇ ਚੌਂਕ ਵੀ ਇਸ ਤਰ੍ਹਾਂ ਦੇ ਕਿ ਜਿਵੇਂ ਕੋਈ ਜਹਾਜ਼ ਖੜਾ ਕਰਨਾ ਹੋਵੇ। ਪਿੰਡ ਵਾਸੀਆਂ ਦੇ ਇਲਜ਼ਾਮ ਨੇ, ਪਰ ਜਦੋਂ ਇਸ ਮਸਲੇ ਦੀ ਜਾਂਚ ਕੀਤੀ ਜਾ ਰਹੀ ਸੀ, ਦੂਸਰੇ ਪੱਖ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਰੇ ਦੋਸ਼ ਬਿਲਕੁਲ ਬੇਬੁਨਿਆਦ ਨੇ, ਅਸੀਂ ਤਾਂ ਆਪਣੇ ਪੈਸੇ ਖੁਦ ਖਰਚ ਕਰਕੇ ਇੱਟਾਂ ਲਗਵਾਈਆਂ ਨੇ। ਪਰ ਕੁਝ ਇੱਕ ਮਾਤੜ ਜਿਹੜੇ ਲੋਕ ਨੇ, ਉਹ ਇਹ ਕਹਿ ਰਹੇ ਨੇ ਕਿ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਇੱਟਾਂ ਲਗਾ ਲਈਆਂ, ਅਸੀਂ ਕੱਚੇ ਰਸਤੇ ਤੇ ਮਿੱਟੀ ਦੇ ਵਿੱਚ ਜਾਣ ਦੇ ਲਈ ਮਜਬੂਰ ਹੋ ਗਏ ਹਾਂ। ਸੋ ਇਹ ਕੁਝ ਇਸ ਤਰ੍ਹਾਂ ਦਾ ਮਾਮਲਾ ਜਿਹੜਾ ਤਰਨਤਾਰਨ ਦੇ ਵਿਧਾਨ ਸਭਾ ਹਲਕੇ ਖੇਮਕਰਨ ਦੇ ਅਧੀਨ ਪਿੰਡ ਹੈ ਅਲਗੋਂ ਖੁਰਦ, ਜਿੱਥੋਂ ਇਹ ਸਾਹਮਣੇ ਆਇਆ। ਪਿੰਡ ਵਾਸੀ ਜਿਹੜੇ ਇਲਜ਼ਾਮ ਲਗਾਉਂਦੇ ਨਜ਼ਰ ਆਏ ਨੇ ਤੇ ਉੱਥੇ ਹੀ ਇੰਟਰਲੌਕ ਇੱਟਾਂ ਜੋ ਕਿ 20-30 ਹਜ਼ਾਰ ਦੇ ਕਰੀਬਨ ਪੈ ਜਾਂਦੀਆਂ ਨੇ, ਉਹ ਇੱਟਾਂ ਦਾ ਇਹ ਮਸਲਾ ਹੈ। ਆਖਿਰਕਾਰ ਇਹ ਪਿੰਡ ਵਾਲੇ ਕਹਿ ਕੀ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਅਲਗੋਂ ਖੁਰਦ।
ਕੀ ਵੀਰ ਜੀ ਸਾਰਾ ਮਸਲਾ, ਜਿਹੜੇ ਮਸਲੇ ਤੋਂ ਇਕੱਠੇ ਹੋਏ ਜੀ ਅੱਜ?
ਮਸਲਾ ਇਹ ਆ ਕਿ ਇਹਨਾਂ ਦੇ ਜਾ ਕੇ ਵੇਖੋ ਜੀ, ਆ ਤੁਸੀਂ ਵੇਖ ਹੀ ਲਏ, ਵੀਡੀਓ ਬਣਾਓ ਵੇ, ਪਹਿਲਾਂ ਦੀਆਂ ਇਹਨਾਂ ਪੁੱਟ-ਪੁੱਟ ਘਰਾਂ 'ਚ ਲਾ ਲੀਆਂ ਨੇ ਤੇ ਦੂਜੇ ਬੰਨੇ ਸਾਡੇ ਘਰਾਂ ਲਈ ਕਿਸੇ ਦਾ ਸੋਚ ਨਹੀਂ। ਸਾਡੀਆਂ ਪਈਆਂ ਕੱਚੀਆਂ, ਅਸੀਂ ਤੇ ਜਦੋਂ ਬਾਰਿਸ਼ ਹੁੰਦੀ ਅਸੀਂ ਨੰਗੇ ਪੈਰੀ ਤੁਰੇ ਫਿਰਦੇ ਆ। ਇਹਨਾਂ ਦੀ ਤਿੰਨ ਤਿੰਨ ਵਾਰੀ ਇਹਨਾਂ ਪੁੱਟ ਕੇ ਤੇ ਜਿਹੜੀਆਂ ਪੁੱਟਦੇ ਉਹ ਘਰਾਂ 'ਚ ਲਾ ਲੈਂਦੇ ਆ ਤੇ ਨਵੀਆਂ ਹੋਰ ਪਾਸ ਕਰਾ ਲੈਂਦੇ ਨੇ। ਤੇ ਅਸੀਂ ਤਾਂ ਕਹਿੰਦੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਦੂਜੇ ਪਿੰਡ ਦਾ ਵੀ ਸੋਚਣਾ ਚਾਹੀਦਾ, ਜਾ ਕੇ ਦੂਜੇ ਪਿੰਡ ਵੱਲੇ ਵੇਖੋ ਵੀ ਉੱਧਰ ਕੀ ਗਲੀਆਂ ਨਾਲੀਆਂ ਦਾ ਬਣਿਆ।
ਪਹਿਲੀਆਂ ਟਾਈਲਾਂ ਕਿਹਨਾਂ ਨੇ ਪੁੱਟ ਕੇ ਘਰੇ ਲਵਾਈਆਂ?
ਪਹਿਲਾਂ ਇਹ ਹੈਗੇ ਨੇ ਇੱਥੇ ਪੰਜ ਚਾਰ ਘਰ ਨੇ ਜਿਹੜੇ ਕਿ ਆਪਦੇ ਹੀ ਉਹਨਾਂ ਇਹ ਜਿਵੇਂ ਜਹਾਜ਼ ਉਤਰਨਾ ਹੁੰਦਾ ਇਸ ਤਰ੍ਹਾਂ ਦੇ ਚੌਂਕ ਬਣਾਈ ਜਾਂਦੇ ਤੇ ਸਾਡੇ ਕੋਈ ਪੁੱਛਦਾ ਨਹੀਂ ਜਾ ਕੇ।
ਕੀ ਤੁਹਾਡੇ ਮਹੱਲੇ ਦੇ ਵਿੱਚ ਨਹੀਂ ਬਣਾਈਆਂ ਗਈਆਂ?
ਸਾਡੇ ਉੱਧਰ ਕਿਸੇ ਵਿਹੜੇ 'ਚ ਕੋਈ ਨਹੀਂ, ਇਹਨਾਂ ਕੱਚੇ ਰਾਹ ਉਤਰੇ ਹੀ ਜਾ ਕੇ ਵੇਖੋ ਵੀ ਕੀ ਬਣਿਆ ਉੱਥੇ। ਸਾਡਾ ਅਸੀਂ ਖੇਤੀ ਦੀ ਨਹੀਂ ਕੋਈ, ਸਾਡੀ ਪਈ ਦੀ ਨਹੀਂ, ਦੋ ਦੋ ਤਿੰਨ ਤਿੰਨ ਵਾਰੀ ਇਹਨਾਂ ਇੱਟਾਂ ਖਾ ਲਈਆਂ ਤੇ ਸਾਨੂੰ ਕੋਈ ਦਿੱਤਾ ਲਿਆ ਨਹੀਂ ਗਿਆ। ਹਾਂ, ਅਸੀਂ ਮੰਗ ਇਹੋ ਕਾਰਵਾਈ ਦੀ ਕਰਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਰੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਕੀ ਮੰਗ ਕਰਦੇ ਤੁਸੀਂ?
ਇਹ ਨਹੀਂ ਵੀ ਦੋ ਚਾਰ ਘਰ ਰਲ ਕੇ ਜਿਹੜਾ ਉਹਨੇ ਮੈਨੇਜਰ ਬਣ ਗਿਆ ਉਹ ਆਂਦਾ ਵੀ ਮੈਂ ਹੀ ਜੋ ਕੁਛ ਆਪਦੇ ਘਰ ਨੂੰ ਲਈ ਜਾਵਾਂ।
ਸਾਹਿਬ, ਅਲਗੋਂ ਖੁਰਦ ਦੇ ਲੋਕਾਂ ਨੇ ਕਿਹਾ ਕਿ ਸੈਕਟਰੀ ਸਾਹਿਬ ਵੱਲੋਂ ਜਿਹੜੀਆਂ ਪਹਿਲੀਆਂ ਟਾਈਲਾਂ ਸੀ ਉਹ ਪੁੱਟ ਦਿੱਤੀਆਂ ਗਈਆਂ ਤੇ ਲੋਕਾਂ ਨੇ ਚੁੱਕ ਕੇ ਉਹ ਘਰ 'ਚ ਲਾ ਲਈਆਂ ਤੇ ਤੁਸੀਂ ਜਿਹੜੀਆਂ ਨਵੀਆਂ ਟਾਈਲਾਂ ਲਾ ਦਿੱਤੀਆਂ, ਕੀ ਸਾਰਾ ਮਸਲਾ ਸਰ?
ਇਹ ਸਾਰੇ ਦਾ ਮਸਲਾ ਇੱਦਾਂ ਜੀ, ਇਹ ਨਾ 4.5 ਸਾਲ ਪਹਿਲਾਂ ਨਾ ਮੰਨ ਲਓ ਇੱਥੇ ਸਾਡੇ ਟਾਇਲ ਲੱਗੀ ਹੋਈ ਸੀਗੀ ਤੇ ਇਹ ਭੈਣੀ ਆ ਪੰਚਾਇਤ ਚੋਂ ਪਤਾ ਨਹੀਂ ਕੀ ਪ੍ਰੋਜੈਕਟ ਪਾਸ ਸੀ ਪੋਰੇ ਵਗੈਰਾ ਦਾ, ਉਹਨਾਂ ਸਾਡੀ ਟਾਇਲ ਪੁੱਟਤੀ ਆ ਜੀ। ਪਹਿਲਾਂ ਅਸੀਂ ਕੰਮ ਕਰਾਇਆ ਹੋਇਆ ਸੀਗਾ, ਟਾਇਲ ਪੱਟਤੀ ਜੀ, ਉਹ ਟਾਇਲ ਪੱਟ ਕੇ ਮੈਂ ਉੱਥੇ ਸਾਈਡ 'ਤੇ ਲਾਤੀ। ਮੰਨ ਲਓ ਪਿੱਛੋਂ ਮਸ਼ੀਨ ਚੱਲਦੀ ਆ ਜੀ, ਕਿਸੇ ਨੇ ਹੱਥ ਨਹੀਂ ਲਾਇਆ, ਚਲੋ ਅਸੀਂ ਖਰਚੇ ਨਾਲ ਟਾਇਲ ਪੱਟ ਕੇ ਸਾਈਡ 'ਤੇ ਲਾਤੀ ਜੀ। ਚਲੋ 4.5 ਸਾਲ ਹੋ ਗਏ, ਉਹਦੀ ਸੁਣਵਾਈ ਕੋਈ ਨਹੀਂ। ਉੱਥੇ ਮੈਂ ਇੰਨਾ ਚਿੱਕੜ ਵੱਜਦਾ ਸੀ ਉਹ ਗਲੀ 'ਚ, ਇੰਨਾ ਉੱਥੇ ਲੋਕਾਂ ਨੇ ਖਰਾਬ ਤੇ ਲੋਕਾਂ ਦੀ ਪਿੰਡ ਦੇ ਮੁਤਾਬਕ ਲੋਕਾਂ ਨੇ ਮੰਗ ਕੀਤੀ ਵੀ ਇੱਥੇ ਚੱਲ ਟਾਇਲ ਮੰਨ ਲਓ ਨਵੀਂ ਲਾ ਦਿੱਤੀ ਜਾਵੇ, ਸਾਡਾ ਰਾਹ ਵਧੀਆ ਹੈ ਪਿੰਡ ਦਾ, ਫਿਰਨੀ ਵਧੀਆ ਬਣ ਜੇ ਜੀ।
ਤੇ ਅਸੀਂ ਚਲੋ ਆਪਦੇ ਖਰਚੇ ਚੁੱਕ ਕੇ ਜੀ, ਆਪਦੇ ਹਿਸਾਬ ਮਤਲਬ ਪੈਸੇ ਚ ਕੋਲੋਂ ਲਾ ਕੇ ਟਾਇਲ ਲਾ ਕੇ ਰਸਤਾ ਬਣਾਇਆ ਜੀ। ਸਾਰੇ ਪਿੰਡ ਦਾ ਸਾਂਝਾ ਰਸਤਾ ਬਣਾ ਕੇ ਮੇਰੇ ਘਰ ਨੂੰ ਪਰਸਨਲ ਰਸਤਾ ਜਾਂਦਾ, ਉਹ ਸਾਰੇ ਪਿੰਡ ਦੀ ਐਂਟਰੀ ਉੱਥੋਂ ਆ ਜੀ, ਉਹ ਰਸਤੇ ਤੋਂ। ਤੇ ਇਸ ਕਰਕੇ ਅਸੀਂ ਤਾਂ ਉਹ ਵਿਕਾਸ ਦਾ ਕੰਮ ਕਰਾਇਆ ਜੀ, ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਪਿੰਡਾਂ ਦਾ ਵਿਕਾਸ ਕਰਾਓ, ਅਸੀਂ ਤਾਂ ਵਿਕਾਸ ਹੀ ਕਰਾਇਆ ਜੀ। ਤੇ ਚਲੋ ਜਿਹੜੇ ਕੋਈ ਇੱਕ ਦੋ ਜਣੇ ਕਹਿੰਦੇ ਆ ਜੀ, ਚਲੋ ਆਪਾਂ ਤਾਂ ਕੀ ਪਰ ਕੀ ਕਹਿ ਸਕਦੇ ਹਾਂ ਜੀ।
ਮਤਲਬ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਕਿ ਲੋਕਾਂ ਨੂੰ ਟਾਈਲਾਂ ਚੁਕਾ ਦਿੱਤੀਆਂ, ਲੋਕਾਂ ਨੇ ਆਪਣੇ ਘਰਾਂ ਲਾ ਲਾ ਲਿੱਤੀਆਂ ਗਈਆਂ, ਉਹਦਾ ਕੀ ਬਾਰੇ ਜੀ?
ਉਹ ਜੀ ਬੇਬੁਨਿਆਦ ਹੈ ਜੀ, ਉਹ 'ਚ ਕੋਈ ਨਹੀਂ ਹੈਗਾ ਜੀ। ਤੁਸੀਂ ਪਿੰਡ ਜਾ ਕੇ ਬੈਠ ਲੈ ਸਕਦੇ ਲੋਕਾਂ ਦੀ ਕਿ ਆਪਾਂ ਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ, ਕਿੰਨੇ ਖੜੀਆਂ ਤੇ ਕਿੰਨੇ ਨਹੀਂ।
ਮਤਲਬ ਜਦੋਂ ਤੁਸੀਂ ਕੰਮ ਕੀਤਾ ਉਦੋਂ ਲੋਕ ਟਾਈਲ ਨਹੀਂ ਲੱਗੀ ਸੀ?
ਨਾ, ਹਾਂ, ਜਦੋਂ ਮੈਂ ਹੁਣ ਕੰਮ ਕੀਤਾ ਲਾਊਟਲ ਨਹੀਂ ਸੀ ਹੈਗੀ ਉੱਥੇ ਜੀ। ਠੀਕ ਹੈ ਜੀ।
ਤੇ ਕੀ ਨਾਂ ਤੁਹਾਡਾ ਤੇ ਕਿਹੜੇ ਬਲਾਕ ਦੇ ਵਿੱਚ ਜੀ?
ਮੈਂ ਜੀ ਇੰਦਰਜੀਤ ਸਿੰਘ GRS ਹਾਂ ਜੀ ਭਿੱਖੀਵਿੰਡ ਬਲਾਕ 'ਚ, ਤੇ ਮੈਂ ਬਤੌਰ ਇੱਥੇ ਮੈਂ ਜੀ ਉੱਥੇ ਡਿਊਟੀ ਕਰਦਾ ਭਿੱਖੀਵਿੰਡ ਬਲਾਕ 'ਚ ਜੀ।
ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਜੀ ਨਾਮ ਮੇਰਾ ਗੁਰਦੇਵ ਸਿੰਘ, ਪਿੰਡ ਅਲਗੋਂ ਖੁਰਦ। ਮੈਂ ਮੌਕੇ ਦਾ ਮਤਲਬ ਮੌਜੂਦਾ ਪੰਚਾਇਤ ਮੈਂਬਰ ਹਾਂ।
ਅੱਛਾ ਜੀ।
ਤੇ ਮੰਗ ਇਹ ਸਾਡੀ ਵੀ ਆ ਸੜਕ ਪਹਿਲਾਂ ਅੱਜ ਤੋਂ ਮੰਨ ਲਓ ਸਾਲ ਪਹਿਲਾਂ ਪਾਸ ਹੋਈ ਭੈਣੀ ਤੋਂ ਲੈ ਕੇ ਨਿੱਕੀ ਅਲਗੋਂ ਤੱਕ।
ਜੀ।
ਇਹਦੇ ਉੱਤੇ ਮੰਨ ਲਓ ਗੜਕਾ ਗੁੜਕਾ ਪੈ ਕੇ ਪਹਿਲਾਂ ਇਹ ਮੰਨ ਲਓ ਵੱਜੀ ਲੋਕ ਟਾਇਲ ਸਾਰੀ ਗਲੀ ਵੱਡੀ।
ਜੀ।
ਲੋਕ ਟਾਇਲ ਪੁੱਟ ਕੇ ਲਾ ਲਈ ਆ ਦੋਵਾਂ ਤਿੰਨਾਂ ਜਾਣਿਆਂ ਨੇ ਘਰਾਂ ਦੇ ਵਿੱਚ। ਤੇ ਦੁਬਾਰਾ ਫੇਰ ਮੁੜ ਕੇ ਆਂਦੇ ਵੀ ਸੜਕ ਵੱਜਣੀ, ਸੜਕ ਤੇ ਗੜਕਾ ਗੁੜਕਾ ਪਾ ਕੇ ਤੇ ਹੁਣ ਦੁਬਾਰਾ ਦੋਹਰੀ ਵਾਰ ਫੇਰ ਲੋਕ ਟਾਇਲ ਪਹਿਲੀ ਘਰਾਂ ਦੇ ਵਿੱਚ ਲੱਗੀ ਹੋਈ ਆ। ਦੁਬਾਰਾ ਫੇਰ ਨਵੀਂ ਟਾਇਲ ਲਿਆ ਕੇ ਤੇ ਫੇਰ ਓਡੀ ਚੌੜੀ ਤੇ ਓਡੀ ਵੱਡੀ ਗਲੀ ਵੱਜੀ ਹੁੰਦੇ ਆ, ਬੰਨੀ ਜਾਂਦੇ ਫੇਰ ਦੁਬਾਰਾ। ਤੇ ਉਹ ਜਦੋਂ ਸਾਡੇ ਪੁੱਛਿਆ ਵੀ ਇਹ ਚੱਕਰ ਕੀ, ਪਹਿਲੀ ਲੋਕ ਟਾਇਲ ਦਾ ਹਿਸਾਬ ਦਿਓ, ਸੋ ਹਿਸਾਬ ਇਹਨਾਂ ਨਾਂ ਨੂੰ ਦਿੰਦੇ ਹੋਏ ਤੇ ਨਵੀਂ ਟਾਇਲ ਲਿਆ ਕੇ ਫੇਰ ਦੁਬਾਰਾ ਇਹ ਲਾਉਂਦੇ ਆ। ਤੇ ਉਹ ਜਦੋਂ ਪੁੱਛੀਦਾ ਉਹ ਆਂਦੇ ਵੀ ਅਸੀਂ ਆਪਦੇ ਘਰੋਂ ਪੈਸਾ ਲਾ ਕੇ ਬਣਾਉਣੇ ਆ, ਤੇ ਬਾਅਦ ਵਿੱਚ ਜੋ ਵੀ ਗੱਲ ਜਿਹੜੀ ਬਾਅਦ ਵਿੱਚ ਮੰਨ ਲਓ ਵੀ ਸਾਨੂੰ ਹੀ ਪਾਸ ਕਰਾ ਕੇ ਜਿੱਦਾਂ ਵੀ ਪੈਸਾ ਲੈਣਾ ਸਰਕਾਰ ਤੋਂ ਲੈਣਾ ਵਾ। ਇਹ ਕੰਮ ਬਹੁਤ ਗਲਤ ਹੁੰਦਾ। ਮੰਨ ਲਓ ਕਿ ਇੱਕ ਇੱਕ ਬੰਨੇ ਦੇ ਪਿੰਡ ਦੇ ਬੰਨੇ ਇੱਕ ਵੀ ਕੋਈ ਗਲੀਆਂ ਕੱਚੀਆਂ ਪਈਆਂ ਨਹੀਂ ਬਣੀਆਂ ਕਿਸੇ ਬੰਨੇ ਵਿੱਚ, ਤੇ ਕਈਆਂ ਥਾਵਾਂ ਤੇ ਦੋ ਤਿੰਨ ਤਰ੍ਹਾਂ ਨਾਲ ਲੋਕ ਲਾ ਕੇ ਪੁੱਟੀ ਜਾਂਦੀ ਆ। ਇਹ ਮੰਨ ਲਓ ਜੋ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਵੀ ਇਹਦਾ ਹਿਸਾਬ ਕਿਤਾਬ ਸਾਰਾ ਵੀ ਇਹਨੂੰ ਦਿੱਤਾ ਜਾਵੇ।
ਜਿਹੜੀ ਪਹਿਲੀ ਪਹਿਲੀ ਗਲੀ ਸੀ ਜੀ ਬਿਲਕੁਲ ਸਹੀ ਸੀ ਕਿ ਜਾਂ ਬੈਠ ਗਈ ਸੀ?
ਨਾ ਨਾ, ਪਹਿਲੀ ਗਲੀ ਬਿਲਕੁਲ ਸਹੀ, ਨਵੀਂ ਲੋਕ ਟਾਇਲ ਆ, ਕੋਈ ਲੋਕ ਟਾਇਲ ਟੁੱਟੀ ਨਹੀਂ, ਕੋਈ ਕਿਤੋਂ ਬੈਠੀ ਨਹੀਂ ਆ। ਵਧੀਆ ਗਲੀ ਬਣੀ ਨੂੰ ਥੋੜ੍ਹਾ ਚਿਰ ਹੀ ਹੋਇਆ ਹਜੇ।
ਮਤਲਬ ਜਿਹੜੀਆਂ ਗਲੀਆਂ ਪਿੰਡ 'ਚ ਨਹੀਂ ਬਣੀਆਂ ਉਹ ਨਹੀਂ ਬਣਾਈਆਂ ਗਈਆਂ, ਜਿਹੜੀਆਂ ਬਣੀਆਂ ਉਹਨੂੰ ਦੁਬਾਰਾ ਰਿਪੇਅਰ ਕਰ ਦਿੱਤਾ ਗਿਆ।
ਹਾਂ, ਕਈਆਂ ਗਲੀਆਂ, ਕਈ ਕੁਝ ਪਿੰਡ 'ਚ ਗਲੀਆਂ ਹੈਗੀਆਂ ਨੇ ਨਹੀਂ ਬਣੀਆਂ ਅਜੇ ਤੱਕ। ਆਪਣੇ ਮਗਰ ਵੇਲੋ ਆ ਵੀ ਅਜੇ ਤੱਕ ਪਿਆ ਕੱਚਾ ਪਿਆ ਮਗਰਲੇ ਬੰਨੇ ਵਾਲਾ, ਇਹ ਤੇ ਇੱਕ ਰਾਉਣ ਲੱਗੀ ਤੇ ਕਈਆਂ ਦੇ ਦੋ ਦੋ ਰਾਂ ਲਾ ਕੇ ਪੁੱਟੀ ਜਾਂਦੀ ਆ।